ਪਰ ਦੋਸਤੋ, ਕਿਉਂਕਿ ਚਿਰਕਤ ਚੋਪੜੇ ਵਰਗੇ ਇਹਨਾਂ ਦਲਾਲਾਂ ਨੇ, ਜਿਹੜੇ ਸਰਕਾਰ ਦੇ ਦੱਲੇ ਬਣੇ ਹੋਏ ਨੇ ਦੋਸਤੋ, ਇਹਨਾਂ ਨੇ ਰੌਲਾ ਹੀ ਇੰਨਾ ਪਾ ਦਿੱਤਾ, ਨੈਰੇਟਿਵ ਹੀ ਇੰਨਾ ਸਿਰਜ ਦਿੱਤਾ ਕਿ ਕੋਠੇ ਦੇ ਉੱਪਰੋਂ ਕੁਛ ਟਪਕਦਾ ਹੋਇਆ ਦੇਖਿਆ ਗਿਆ। ਇੰਨਾ ਹੀ ਨਹੀਂ ਦੋਸਤੋ, ਉਸ ਬਲਡੋਜ਼ਰ ਨੂੰ ਲੈ ਕੇ ਆਉਣ ਵੇਲੇ ਢੋਲ ਢਮੱਕੇ ਵਜਾਏ ਜਾਂਦੇ ਨੇ, ਢੋਲ ਵਜਾ ਕੇ ਮੂਹਰੇ ਨੱਚਦੇ ਆਉਂਦੇ ਨੇ।
बजाकर गिरा दिया गया था, वो शिकायत ही फर्जी थी, कोई मतलब ही नहीं था उस शिकायत का।
ਪੂਰੀ ਇੱਕ ਨੈਰੇਟਿਵ ਸਿਰਜ ਦਿੱਤਾ ਕਿ ਇਹਨਾਂ ਬੱਚਿਆਂ ਨੇ ਮਹਾਕਾਲ ਦੀ ਸਵਾਰੀ ਦੇ ਉੱਪਰ ਥੁੱਕਿਆ। ਦੋਸਤੋ, ਜਿਸ ਦਿਨ ਉਹਨਾਂ ਦੇ ਉੱਪਰ ਐਫ ਆਈ ਆਰ ਹੁੰਦੀ ਹੈ, ਉਸ ਐਫ ਆਈ ਆਰ ਤੋਂ ਤੀਜੇ ਦਿਨ ਦੋਸਤੋ, ਤੀਜੇ ਦਿਨ ਉਹਨਾਂ ਦਾ ਮਕਾਨ ਬਲਡੋਜ਼ਰ ਦੇ ਨਾਲ ਢਾਹ ਦਿੱਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਐਸੀ ਤੁਹਾਡੇ ਨਾਲ ਖਬਰ ਦੀ ਸਾਂਝ ਪਾਉਣਾਗਾ। ਇੱਕ ਉਜੈਨ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਇੱਕ ਘਰ ਦੇ ਉੱਪਰ ਬਲਡੋਜ਼ਰ ਸਿਰਫ ਸਿਰਫ ਇਸ ਕਰਕੇ ਚਲਾ ਦਿੱਤਾ ਜਾਂਦਾਗਾ ਕਿ ਉਸ ਘਰ ਦੇ ਜਿਹੜੇ ਮਾਲਕ ਨੇ ਉਹ ਮੁਸਲਮਾਨ ਸੀਗੇ। ਉਹਨਾਂ ਦੇ ਉੱਪਰ ਜਿਹੜਾ ਦੋਸ਼ ਲਗਾਇਆ, ਉਸ ਦੋਸ਼ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਦੋਸਤੋ ਕਿ ਇਸ ਸਾਡੇ ਮੁਲਕ ਦਾ ਕੀ ਹਾਲ ਹੋ ਚੁੱਕਿਆਗਾ। ਸਤਾਰਾਂ ਜੁਲਾਈ ਦੋ ਹਜ਼ਾਰ ਤੇਈ ਨੂੰ ਇੱਕ ਮਹਾਕਾਲ ਦੀ ਸਵਾਰੀ ਨਿਕਲਦੀ ਹੈ ਦੋਸਤੋ। ਉਸ ਮਹਾਕਾਲ ਦੀ ਸਵਾਰੀ ਦੇ ਉੱਪਰ ਇੱਕ ਉਹ ਜਦੋਂ ਘਰ ਦੇ ਕੋਲ ਦੀ ਲੰਘਦੀ ਹੈ, ਜਿਹੜਾ ਘਰ ਅਸ਼ਰਫ ਹੁਸੈਨ ਦਾ ਹੈਗਾ, ਉਹਨਾਂ ਦੇ ਉੱਪਰ ਕੁਝ ਲੋਕਾਂ ਨੇ ਇਹ ਇਲਜ਼ਾਮ ਲਗਾਇਆ ਕਿ ਉਹਦੇ ਉੱਪਰ ਖੜੇ ਹੋਏ ਦੋ ਪੰਦਰਾਂ ਸਾਲ ਦੇ ਬੱਚੇ, ਇੱਕ ਅਠਾਰਾਂ ਸਾਲ ਦਾ ਬੱਚਾ, ਉਹਨਾਂ ਨੇ ਥੁੱਕਿਆਗਾ। ਦੋਸਤੋ, ਇਸ ਗੱਲ ਦੀ ਸ਼ਿਕਾਇਤ ਕਰਕੇ ਉਹਨਾਂ ਦੇ ਉੱਪਰ ਦੋ ਸੌ ਪਚਾਨਵੇਂ, ਦੋ ਸੌ ਛਿਆਨਵੇਂ, ਪੰਜ ਸੌ ਪੰਜ ਵਗੈਰਾ ਦੇ ਪਰਚੇ ਪਰਚਾ ਦਰਜ ਕਰ ਦਿੱਤਾ ਜਾਂਦਾਗਾ। ਦੋਸਤੋ, ਵੀਡੀਓ ਨਾਲ ਪੂਰੇ ਬਣੇ ਰਹੋ। ਮੈਂ ਤੁਹਾਨੂੰ ਐਸੀ ਐਸੀ ਤੁਸੀਂ ਜਾਣਕਾਰੀ ਦੇਖੋਗੇ ਕਿ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਡੇ ਦੇਸ਼ ਦਾ ਗੋਦੀ ਮੀਡੀਆ, ਜਿਨ੍ਹਾਂ ਨੇ ਉਹ ਆਤੰਕ ਮਚਾਇਆ ਹੋਇਆ, ਏ ਨਿਊਜ਼ ਅਠਾਰਾਂ ਵਰਗੇ, ਆਜ ਤੱਕ ਵਰਗੇ, ਨਿਊਜ਼ ਅਠਾਰਾਂ ਦਾ ਇੱਕ ਪੱਤਰਕਾਰ ਹੈ ਚਿਰਕਤ ਚੋਪੜਾ ਦੋਸਤੋ, ਉਹਨਾਂ ਨੇ ਮੂੰਹ ਪਾੜ ਪਾੜ ਕੇ ਇਲਜ਼ਾਮ ਲਗਾਉਣੇ ਸ਼ੁਰੂ ਕੀਤੇ ਕਿ ਉਸ ਘਰ ਦੇ ਉੱਪਰੋਂ ਕੁਝ ਟਪਕਦਾ ਹੋਇਆ ਦੇਖਿਆ ਗਿਆ। ਦੋਸਤੋ, ਇਸ ਇਲਜ਼ਾਮ ਨੂੰ ਇੰਨੇ ਮਤਲਬ ਐਸੇ ਐਸੇ ਪ੍ਰੋਗਰਾਮ ਕਰਕੇ, ਸਪੈਸ਼ਲ ਰਿਪੋਰਟਾਂ ਤਿਆਰ ਕਰਕੇ ਦੋਸਤੋ, ਉਹਨਾਂ ਦੇ ਉੱਪਰ ਇਹਨਾਂ ਨੇ ਪੂਰੀ ਇੱਕ ਨੈਰੇਟਿਵ ਸਿਰਜ ਦਿੱਤਾ ਕਿ ਇਹਨਾਂ ਬੱਚਿਆਂ ਨੇ ਮਹਾਕਾਲ ਦੀ ਸਵਾਰੀ ਦੇ ਉੱਪਰ ਥੁੱਕਿਆ। ਦੋਸਤੋ, ਜਿਸ ਦਿਨ ਉਹਨਾਂ ਦੇ ਉੱਪਰ ਐਫ ਆਈ ਆਰ ਹੁੰਦੀ ਹੈ, ਉਸ ਐਫ ਆਈ ਆਰ ਤੋਂ ਤੀਜੇ ਦਿਨ ਦੋਸਤੋ, ਤੀਜੇ ਦਿਨ ਉਹਨਾਂ ਦਾ ਮਕਾਨ ਬੁਲਡੋਜ਼ਰ ਦੇ ਨਾਲ ਢਾਹ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ ਦੋਸਤੋ, ਉਸ ਬੁਲਡੋਜ਼ਰ ਨੂੰ ਲੈ ਕੇ ਆਉਣ ਵੇਲੇ ਢੋਲ ਢਮੱਕੇ ਵਜਾਏ ਜਾਂਦੇ ਨੇ, ਢੋਲ ਵਜਾ ਕੇ ਮੂਹਰੇ ਨੱਚਦੇ ਆਉਂਦੇ ਨੇ ਔਰ ਆ ਕੇ ਉਹਨਾਂ ਦਾ ਘਰ ਢਹਿ ਢੇਰੀ ਕਰ ਦਿੱਤਾ ਜਾਂਦਾ ਦੋਸਤੋ, ਸਿਰਫ ਕਿਉਂਕਿ ਉਹਨਾਂ ਦੇ ਘਰ ਦੇ ਮਾਲਕ ਦਾ ਨਾਮ ਅਸ਼ਰਫ ਹੁਸੈਨ ਹੈ। ਔਰ ਅੱਗੇ ਚੱਲ ਕੇ ਤੁਸੀਂ ਸੁਣੋਗੇ ਦੋਸਤੋ, ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਜਦੋਂ ਉਹਨਾਂ ਦਾ ਘਰ ਢਹਿ ਢੇਰੀ ਕਰ ਦਿੱਤਾ ਜਾਂਦਾ ਹੈ, ਉਹਨਾਂ ਬੱਚਿਆਂ ਦੇ ਵਿੱਚੋਂ ਇੱਕ ਜਿਹੜਾ ਅਠਾਰਾਂ ਸਾਲ ਦਾ ਬੱਚਾ ਹੈ, ਉਹਨਾਂ ਗ੍ਰਿਫਤਾਰ ਸਾਰੇ ਕਰ ਲਏ, ਲੇਕਿਨ ਉਹਦੀ ਜ਼ਮਾਨਤ ਹੈ ਜਿਹੜੀ ਲੋਅਰ ਕੋਰਟ ਨਾ ਮਨਜ਼ੂਰ ਕਰ ਦਿੰਦੀ ਹੈ। ਪਰ ਹੈਰਾਨਗੀ ਦੀ ਹੱਦ ਉਦੋਂ ਹੁੰਦੀ ਹੈ ਦੋਸਤੋ, ਲੋਅਰ ਕੋਰਟ ਦੇ ਵਿੱਚ ਉਹਦਾ ਸ਼ਿਕਾਇਤ ਕਰਤਾ ਸਾਫ਼ ਮੁੱਕਰ ਜਾਂਦਾ ਹੈ ਕਿ ਮੈਂ ਤਾਂ ਸ਼ਿਕਾਇਤ ਕੀਤੀ ਹੀ ਨਹੀਂ, ਔਰ ਜਿਹੜਾ ਉਹਦਾ ਗਵਾਹ ਦੋਸਤੋ ਉਹ ਵੀ ਸਾਫ਼ ਮੁੱਕਰ ਜਾਂਦਾ ਹੈਗਾ ਕਿ ਮੈਂ ਤਾਂ ਕੁਝ ਦੇਖਿਆ ਹੀ ਨਹੀਂ। ਹੁਣ ਕੀ ਚਿਰਕਤ ਚੋਪੜੇ ਵਰਗੇ ਉਸ ਬੱਚਿਆਂ ਦਾ, ਉਸ ਅਸ਼ਰਫ ਹੁਸੈਨ ਦਾ ਮਕਾਨ ਬਣਾ ਕੇ ਦੇਣਗੇ? ਇਹਨਾਂ ਪਾਪੀਆਂ ਨੇ ਰੌਲਾ ਪਾ ਪਾ ਕੇ ਦੋਸਤੋ ਉਹਨਾਂ ਦਾ ਘਰ, ਤਿੰਨ ਮੰਜ਼ਲਾ ਘਰ ਦੋਸਤੋ, ਤਿੰਨ ਮੰਜ਼ਲਾ ਘਰ ਬੁਲਡੋਜ਼ਰ ਦੇ ਨਾਲ ਢਹਾ ਦਿੱਤਾ। ਔਰ ਉਸ ਤੋਂ ਬਾਅਦ ਦੋਸਤੋ ਹੱਦ ਉਸ ਸਮੇਂ ਹੁੰਦੀ ਹੈ ਜਦੋਂ ਉਹ ਕੋਰਟਾਂ ਉਹਨਾਂ ਦੀ ਜ਼ਮਾਨਤਾਂ ਨਾ ਮਨਜ਼ੂਰ ਕਰ ਦਿੰਦੀਆਂ ਨੇ, ਗਵਾਹਾਂ ਦੇ ਮੁੱਕਰਨ ਦੇ ਬਾਵਜੂਦ, ਸ਼ਿਕਾਇਤਕਰਤਾ ਦੇ ਮੁੱਕਰਨ ਦੇ ਬਾਵਜੂਦ। ਸ਼ਿਕਾਇਤਕਰਤਾ ਨੇ ਕਿਹਾ ਕਿ ਮੈਂ ਤਾਂ ਐਫ ਆਈ ਆਰ ਹੀ ਨਹੀਂ ਦਰਜ ਕਰਵਾਈ। ਦੋਸਤੋ, ਉਹਨਾਂ ਦੀ ਫਿਰ ਵੀ ਜ਼ਮਾਨਤ ਨਾ ਮਨਜ਼ੂਰ ਕਰ ਦਿੱਤੀ ਜਾਂਦੀ ਹੈ ਅਠਾਰਾਂ ਸਾਲ ਦੇ ਬੱਚੇ ਦੀ। ਲੇਕਿਨ ਦੋਸਤੋ, ਜਦੋਂ ਹਾਈ ਕੋਰਟ ਕੇਸ ਜਾਂਦਾ ਹੈ, ਉੱਥੇ ਅਨਿਲ ਵਰਮਾ ਹਾਈ ਕੋਰਟ ਦੇ ਜੱਜ ਦੇ ਜਦੋਂ ਇਹ ਗੱਲ ਨਿਗਾਹ ਧਿਆਨ ਦੇ ਵਿੱਚ ਆਉਂਦੀ ਹੈ ਕਿ ਸ਼ਿਕਾਇਤਕਰਤਾ ਹੀ ਮੁੱਕਰ ਚੁੱਕਿਆ ਹੈ ਔਰ ਗਵਾਹ ਮੁੱਕਰ ਚੁੱਕਿਆ ਹੈਗਾ, ਤਾਂ ਦੋਸਤੋ ਉਹਨੇ ਪੁਲਿਸ ਦੀ ਝਾੜ ਪਾਈ ਕਿ ਆਈਓ ਕੀ ਕਰ ਰਿਹਾ ਸੀਗਾ। ਅਗਰ ਉਹਨਾਂ ਨੇ ਐਫ ਆਈ ਆਰ ਦਰਜ ਹੀ ਨਹੀਂ ਕਰਾਈ ਤਾਂ ਆਈਓ ਨੇ ਰਿਪੋਰਟ ਕਿਉਂ ਦਿੱਤੀ? ਉਹਨਾਂ ਨੇ ਇਨਵੈਸਟੀਗੇਸ਼ਨ ਕਿਸ ਗੱਲ ਦੀ ਕੀਤੀ? ਪਰ ਦੋਸਤੋ, ਕਿਉਂਕਿ ਚਿਰਕਤ ਚੋਪੜੇ ਵਰਗੇ ਇਹਨਾਂ ਦਲਾਲਾਂ ਨੇ, ਜਿਹੜੇ ਸਰਕਾਰ ਦੇ ਦੱਲੇ ਬਣੇ ਹੋਏ ਨੇ ਦੋਸਤੋ, ਇਹਨਾਂ ਨੇ ਰੌਲਾ ਹੀ ਇੰਨਾ ਪਾ ਦਿੱਤਾ, ਨੈਰੇਟਿਵ ਹੀ ਇੰਨਾ ਸਿਰਜ ਦਿੱਤਾ ਕਿ ਕੋਠੇ ਦੇ ਉੱਪਰੋਂ ਕੁਛ ਟਪਕਦਾ ਹੋਇਆ ਦੇਖਿਆ ਗਿਆ, ਇਦਾਂ ਇਦਾਂ ਲਾਲ ਰੰਗ ਦੀਆਂ ਵਿੱਚ ਗੋਲ ਘੇਰੇ ਬਣਾ ਕੇ। ਦੋਸਤੋ, ਤੁਸੀਂ ਮੈਨੂੰ ਦੱਸੋ ਕਿ ਥੁੱਕ ਦੀ ਵੀ ਕੋਈ ਵੀਡੀਓ ਬਣਾਊਗਾ? ਉਹ ਸਾਰਾ ਤੁਹਾਨੂੰ ਪਤਾ ਐਡਿਟ ਐਡਿਟ ਕਰਕੇ ਕੁਝ ਵੀ ਕੀਤਾ ਜਾ ਸਕਦਾ। ਉਸ ਤਰ੍ਹਾਂ ਦਿਖਾ ਦਿਖਾ ਕੇ ਦੋਸਤੋ ਇਹਨਾਂ ਨੇ ਨੈਰੇਟਿਵ ਦਿਖਾ ਦਿੱਤਾ ਕਿ ਹਾਂ, ਥੁੱਕਿਆ ਗਿਆ। ਲੇਕਿਨ ਦੋਸਤੋ, ਜਦੋਂ ਸ਼ਿਕਾਇਤ ਕਰਤਾ ਹੀ ਕਹਿੰਦਾਗਾ ਕਿ ਮੈਂ ਤਾਂ ਸ਼ਿਕਾਇਤ ਨਹੀਂ ਕੀਤੀ, ਜਿਹੜਾ ਗਵਾਹ ਉਹ ਕਹਿੰਦਾ ਮੈਂ ਤਾਂ ਗਵਾਹੀ ਦਿੱਤੀ ਨਹੀਂ, ਤਾਂ ਹੁਣ ਦੱਸੋ ਦੋਸਤੋ, ਕੀ ਇਹ ਗੋਦੀ ਮੀਡੀਆ ਮਾਫੀ ਮੰਗੂਗਾ? ਕੀ ਇਹ ਚਿਰਕਤ ਚੋਪੜੇ ਵਰਗੇ ਮਾਫੀ ਮੰਗ ਕੇ ਉਹਨਾਂ ਦਾ ਘਰ ਬਣਾਉਣਗੇ, ਜਿਨ੍ਹਾਂ ਨੇ ਪਤਾ ਨਹੀਂ ਕਿਸ ਹਾਲਤ ਦੇ ਵਿੱਚ? ਤੁਸੀਂ ਸੋਚ ਕੇ ਦੇਖੋ ਦੋਸਤੋ ਕਿ ਤੁਹਾਡਾ ਜਿਹੜਾ ਘਰ ਹੈ ਜ਼ਿੰਦਗੀ ਦੇ ਵਿੱਚ ਇੱਕੋ ਹੀ ਵਾਰ ਬਣਦਾ ਹੈਗਾ, ਉਸ ਘਰ ਨੂੰ ਇੱਕ ਇਲਜ਼ਾਮ ਲਾ ਕੇ ਢਹਾ ਦਿੱਤਾ ਜਾਵੇ। ਦੋਸਤੋ, ਤੁਸੀਂ ਦੱਸੋ, ਜਦੋਂ ਐਫ ਆਈ ਆਰ ਦਰਜ ਹੁੰਦੀ ਹੈਗੀ, ਉਹ ਕਿਹੜਾ ਕਾਨੂੰਨ ਹੈ ਕਿ ਤੀਜੇ ਦਿਨ ਉਸ ਘਰ ਨੂੰ ਢਹਾਉਣ ਦੀ ਆਗਿਆ ਦੇ ਦਿੰਦਾ? ਚਾਹੇ ਸਬੂਤ ਮੰਨ ਲਓ ਕਿ ਥੁੱਕਿਆ ਵੀ ਹੁੰਦਾ, ਸਾਬਤ ਵੀ ਹੋ ਜਾਂਦਾ, ਇਹ ਕਿਹੜਾ ਕਾਨੂੰਨ ਆ ਕਿ ਤੀਜੇ ਦਿਨ ਉਸ ਘਰ ਨੂੰ ਢਾਉਣ ਦੇ ਆਰਡਰ ਆ ਜਾਣ, ਢੋਲ ਢਮੱਕੇ ਦੇ ਨਾਲ ਢਾਉਣ ਚਲੇ ਜਾਣ ਲੋਕ ਲੈ ਕੇ ਬਲਡੋਜ਼ਰ, ਤੇ ਉਹਨਾਂ ਨੂੰ ਪੂਰਾ ਮੀਡੀਆ ਦੇ ਵਿੱਚ ਦਿਖਾਇਆ ਗਿਆ। ਦੋਸਤੋ, ਉਸ ਜੁਲਾਈ ਦੀ ਗੱਲ ਹੈ ਇਹ ਦੋ ਹਜ਼ਾਰ ਤੇਈ ਦੀ ਦੋਸਤੋ, ਉਹ ਢੋਲ ਢਮੱਕੇ ਦੇ ਨਾਲ ਬਲਡੋਜ਼ਰ ਦੀ ਮੈਂ ਤੁਹਾਨੂੰ ਵੀਡੀਓ ਵੀ ਦਿਖਾਉਣਾਗਾ। ਪਰ ਦੋਸਤੋ, ਹੈਰਾਨਗੀ ਦੀ ਉਦੋਂ ਹੱਦ ਹੁੰਦੀ ਆ ਜਦੋਂ ਫਿਰ ਜੱਜ ਸਾਹਿਬ ਨੇ ਜ਼ਮਾਨਤ ਤਾਂ ਦੇ ਦਿੱਤੀ, ਪਰ ਮੀਡੀਆ ਨੂੰ ਕੋਈ ਸ਼ਰਮ ਨਹੀਂ ਆਈ, ਕੋਈ ਚਿਰਕਤ ਚੋਪੜੇ ਵਰਗੇ ਨੇ ਰਿਪੋਰਟ ਨਹੀਂ ਦਿੱਤੀ ਕਿ ਉਹ ਜਿਹੜਾ ਗਵਾਹ ਗਾ ਉਹ ਮੁੱਕਰ ਚੁੱਕਿਆਗਾ, ਜਿਹੜਾ ਸ਼ਿਕਾਇਤ ਕਰਤਾ ਉਹ ਮੁੱਕਰ ਚੁੱਕਿਆਗਾ। ਕਿਸੇ ਨੇ ਕੋਈ ਕਿਸੇ ਨੇ ਕੋਈ ਰਿਪੋਰਟ ਨਹੀਂ ਦਿੱਤੀ, ਕਿਸੇ ਨੇ ਕੋਈ ਖਬਰ ਨਹੀਂ ਦਿੱਤੀ ਇਸ ਚੀਜ਼ ਦੀ ਦੋਸਤੋ, ਲੇਕਿਨ ਉਸ ਗਰੀਬ ਮੁਸਲਮਾਨ ਦਾ ਘਰ ਢਹਾ ਦਿੱਤਾ। ਇਹ ਕਿਹੜੇ ਮਤਲਬ ਤੁਸੀਂ ਦੱਸੋ ਦੇਸ਼ ਦਾ ਕਾਨੂੰਨ ਆ ਕਿ ਤੀਜੇ ਦਿਨ ਇੱਕ ਨਾਬਾਲਗ ਬੱਚੇ ਦੋ ਪੰਦਰਾਂ ਸਾਲ ਤੋਂ ਛੋਟੇ ਸੀਗੇ ਦੋਸਤੋ, ਇੱਕ ਬੱਚਾ ਅਠਾਰਾਂ ਸਾਲ ਦਾ ਸੀਗਾ, ਤੇ ਉਹਨਾਂ ਨੂੰ ਸਜ਼ਾ ਦਿੱਤੀ ਗਈ, ਜੇਲ੍ਹ ਭੇਜਿਆ ਗਿਆ, ਪੰਜ ਮਹੀਨੇ ਜੇਲ੍ਹ ਦੇ ਵਿੱਚ ਰੱਖਿਆ ਗਿਆ ਦੋਸਤੋ। ਉਹਦਾ ਕੌਣ ਜ਼ਿੰਮੇਵਾਰ ਹੈ?
ਇਹਨਾਂ ਦੋਸ਼ੀਆਂ ਨੂੰ ਕੌਣ ਸਜ਼ਾ ਦੇਊਗਾ? ਇਹ ਸਭ ਤੋਂ ਵੱਡਾ, ਮੈਂ ਇਸੇ ਕਰਕੇ ਕਹਿਣਾ ਹੁੰਦਾ ਕਿ ਸਭ ਤੋਂ ਵੱਡਾ ਅਗਰ ਕੋਈ ਅੱਤਵਾਦੀ ਹੈ ਤਾਂ ਉਹ ਮੀਡੀਆ। ਦੋਸਤੋ, ਸਭ ਤੋਂ ਵੱਡਾ ਅੱਤਵਾਦ ਮੀਡੀਆ ਫੈਲਾਉਂਦਾ ਹੈ। ਜਾਂ ਇਹ ਲੋਕਾਂ ਨੂੰ ਬਲੈਕਮੇਲ ਕਰਕੇ ਪੈਸੇ ਇਕੱਠੇ ਕਰਦਾ ਤੇ ਜਾਂ ਇਹ ਸਰਕਾਰਾਂ ਦੇ ਤਲਵੇ ਚੱਟ ਕੇ ਤੇ ਇਹ ਸਰਕਾਰਾਂ ਤੋਂ ਐਡਾਂ ਲੈਣ ਦੀ ਖਾਤਰ ਉਹਨਾਂ ਦੇ ਦੱਲੇ ਬਣ ਜਾਂਦੇ ਨੇ ਦੋਸਤੋ। ਪਰ ਉਹਨਾਂ ਗਰੀਬਾਂ ਦਾ ਕੀ ਜਿਨ੍ਹਾਂ ਦੇ ਘਰ ਢਹਾ ਦਿੱਤੇ ਜਾਂਦੇ ਨੇ, ਜਿਨ੍ਹਾਂ ਦੇ ਘਰ ਢਹਾ ਕੇ ਸਿਰਫ ਆਪਣੀ ਵਾਹ-ਵਾਹ ਲੈਣ ਦੀ ਖਾਤਰ, ਆਪਣੀ ਸਰਕਾਰ ਤੋਂ ਵਾਹ-ਵਾਹ ਲੈਣ ਦੀ ਖਾਤਰ, ਐਡਾਂ ਲੈਣ ਦੀ ਖਾਤਰ ਕਿਸੇ ਗਰੀਬ ਦਾ ਘਰ ਢਹਾ ਦਿੱਤਾ ਜਾਵੇ। ਦੋਸਤੋ, ਇਹਨਾਂ ਨੂੰ ਕੌਣ ਮਾਫ ਕਰੂਗਾ? ਇਹਨਾਂ ਲਈ ਤਾਂ ਦੱਲਾ ਸ਼ਬਦ ਸ਼ਬਦ ਵੀ ਛੋਟਾ ਹੈ। ਮੈਂ ਸਮਝੂੰਗਾ ਕਿ ਦੱਲੇ ਵੀ ਇਸ ਗੱਲ ਦੇ ਵਿੱਚ ਬਦਨਾਮੀ ਮਹਿਸੂਸ ਕਰਨਗੇ ਕਿ ਚਿਰਕਤ ਚੋਪੜੇ ਵਰਗੇ ਨੂੰ ਦੱਲਾ ਦਲਾਲ ਕਿਉਂ ਕਿਹਾਗਾ। ਦੋਸਤੋ, ਇਹ ਲੋਕ ਤਾਂ, ਇਹਨਾਂ ਦੇ ਲਈ ਤਾਂ ਕੋਈ ਲਫ਼ਜ਼ ਬਣਿਆ ਹੀ ਨਹੀਂ ਹੋਇਆ ਜਿਹੜੇ ਏਡੇ ਵੱਡੇ ਪਾਪ ਕਰਦੇ ਨੇ ਇਹ ਲੋਕ। ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਕਦੇ ਵੀ ਤੁਹਾਨੂੰ ਮੀਡੀਆ ਨਹੀਂ ਦਿਖਾਊਗਾ, ਤੁਹਾਨੂੰ ਕਦੇ ਮੀਡੀਆ ਨਹੀਂ ਦਿਖਾਊਗਾ, ਪਰ ਅਸੀਂ ਜਿੰਨਾ ਕੁ ਸਾਡਾ ਫਰਜ਼ ਬਣਦਾ ਓਨਾ ਕੁ ਅਸੀਂ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।